ਹਨੀ ਟ੍ਰੈਪ ਮਾਮਲੇ ਵਿੱਚ ਬਠਿੰਡਾ ਕੋਤਵਾਲੀ ਥਾਣਾ ਪੁਲਿਸ ਨੇ ਇੱਕ ਲੜਕੀ ਸਮੇਤ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਦੋਸ਼ੀ ਲੜਕੇ ਵੱਲੋਂ ਬੀਐਸਐਫ ਵਿੱਚ ਰਿਟਾਇਰ ਮੁਲਾਜ਼ਮ ਨੂੰ ਆਪਣੇ ਪ੍ਰੇਮ ਜਾਲ ਵਿੱਚ ਫਸਾ ਕੇ ਉਸ ਦੀ ਅਸ਼ਲੀਲ ਵੀਡੀਓ ਬਣਾ ਕੇ ਬਲੈਕਮੇਲ ਕਰਕੇ ਨੱਬੇ ਹਜ਼ਾਰ ਰੁਪਏ ਦੀ ਠੱਗੀ ਮਾਰੀ ਸੀ। ਇਸ ਸੰਬੰਧੀ ਗੱਲਬਾਤ ਕਰਦਿਆਂ ਡੀਐਸਪੀ ਸਿਟੀ ਵਨ ਨੇ ਦੱਸਿਆ ਕਿ ਉਹਨਾਂ ਕੋਲ ਪੀੜਤ ਵਿਅਕਤੀ ਨੇ ਸ਼ਿਕਾਇਤ ਦਰਜ ਕਰਵਾਈ ਸੀ, ਜਿਸ ਵਿੱਚ ਉਸ ਨੇ ਦੱਸਿਆ ਕਿ ਉਹ ਆਪਣੇ ਦੋਸਤ ਨੂੰ ਰੇਲਵੇ ਸਟੇਸ਼ਨ ਤੇ ਛੱਡਣ ਵਾਸਤੇ ਆਇਆ ਸੀ ਤੇ ਰਸਤੇ ਵਿੱਚ ਉਸ ਨੂੰ ਸਕੂਟਰੀ ਸਵਾਰ ਦੋ ਲੜਕੀਆਂ ਮਿਲੀਆਂ ਸਨ, ਜਿਨ੍ਹਾਂ ਨੇ ਉਸ ਨੂੰ ਆਪਣੇ ਪਿਆਰ ਦੇ ਜਾਲ ਵਿੱਚ ਫਸਾ ਲਿਆ ਤੇ ਉਸ ਨੂੰ ਕਿਰਾਏ ਦੇ ਮਕਾਨ ਵਿੱਚ ਬੁਲਾ ਕੇ ਆਪਣੇ ਸਾਥੀਆਂ ਨਾਲ ਮਿਲ ਕੇ ਉਸ ਦੀ ਅਸ਼ਲੀਲ ਵੀਡੀਓ ਬਣਾ ਲਈ ਤੇ ਉਸ ਨੂੰ ਬਲੈਕਮੇਲ ਕਰਕੇ ਉਸ ਦੇ ਏਟੀਐਮ ਦਾ ਪਾਸਵਰਡ ਹਾਸਲ ਕਰ ਲਿਆ ਤੇ ਉਸ ਵਿੱਚੋਂ ਨੱਬੇ ਹਜ਼ਾਰ ਰੁਪਏ ਕਢਵਾ ਲਏ। ਉਹਨਾਂ ਦੱਸਿਆ ਕਿ ਇਸ ਮਾਮਲੇ ਵਿੱਚ ਪੁਲਿਸ ਨੇ ਇੱਕ ਲੜਕੀ ਤੇ ਉਸ ਦੇ ਨਾਲ ਤਿੰਨ ਮਰਦ ਸਾਥੀਆਂ ਨੂੰ ਚਾਲੀ ਹਜ਼ਾਰ ਰੁਪਏ ਦੀ ਨਕਦੀ ਸਮੇਤ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੱਲ ਸਾਡੇ ਅਹ, ਥਾਣਾ ਕੋਤਵਾਲੀ ਦੇ ਏਐਸਆਈ ਗੁਰਮੇਲ ਸਿੰਘ ਥਾਣੇ ਕੋਤਵਾਲੀ ਹਾਜ਼ਰ ਸੀ, ਤਾਂ ਉਹਦੇ ਕੋਲ ਜਿਹੜਾ ਸੀਗਾ ਇੱਕ ਗੋਰਖਾ ਰਾਮ, ਜਿਹੜਾ ਵਾਸੀ ਬਾੜਮੇਰ ਰਾਜਸਥਾਨ ਦਾ ਰਹਿਣ ਵਾਲਾ ਹੈ, ਜੋ ਅਬੋਹਰ ਵਿਖੇ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਿਹਾ ਹੈਗਾ, ਜੋ ਬੀਐਸਐਫ ਤੋਂ ਰਿਟਾਇਰ ਹੈ। ਉਹ ਆਪਣੇ ਕਿਸੇ ਦੋਸਤ ਨੂੰ ਛੱਡਣ ਦੇ ਲਈ ਅਹ, ਰੇਲਵੇ ਸਟੇਸ਼ਨ ਤੇ ਅਠਾਈ ਤਰੀਕ ਨੂੰ ਆਇਆ ਸੀਗਾ। ਜਦੋਂ ਅਠਾਈ ਤਰੀਕ ਨੂੰ ਰੇਲਵੇ ਸਟੇਸ਼ਨ ਤੇ ਆਇਆ ਸੀ ਤਾਂ ਉਹ ਆਪਦੀ ਉਹਨੂੰ ਚੜ੍ਹਾ ਕੇ ਆਪਦੇ ਦੋਸਤ ਨੂੰ ਟ੍ਰੇਨ ਤੇ ਜਿਹੜਾ ਸੀ ਉਹ ਬਾਜ਼ਾਰ ਦੇ ਵਿੱਚੋਂ ਸਮਾਨ ਵਗੈਰਾ ਖਰੀਦਣ ਚਲਾ ਗਿਆ। ਉਸ ਤੋਂ ਬਾਅਦ ਉਹ ਮੋਬਾਈਲਾਂ ਦੇ ਦੁਕਾਨ ਦੁਕਾਨ ਤੋਂ ਕੋਈ ਕਵਰ ਵਗੈਰਾ ਪਾ ਕੇ ਜਦੋਂ ਬਾਹਰ ਨਿਕਲਿਆ ਤਾਂ ਉਹਨੂੰ ਦੋ ਲੇਡੀਜ਼ ਐਕਟਿਵਾ ਤੇ ਮਿਲੀਆਂ। ਉਹਨਾਂ ਲੇਡੀਜ਼ ਨੇ ਉਹਨੂੰ ਜਿਹੜਾ ਸੀਗਾ ਗੋਰਖੇ ਨੂੰ ਆਪਣੀਆਂ ਗੱਲਾਂ ਦੇ ਵਿੱਚ ਅਹ, ਬਹਿਲਾ ਫੁਸਲਾ ਲਿਆ ਜਿਹੜਾ ਸੀ ਉਹਨੂੰ। ਉਸ ਤੋਂ ਬਾਅਦ ਉਹਨਾਂ ਦੋਸਤੀ ਕਰ ਲਈ। ਦੋਸਤੀ ਕਰਕੇ ਆਪਣੀ ਸਕੂਟੀ ਐਕਟਿਵਾ ਤੇ ਬਿਠਾ ਕੇ ਆਪਣੇ ਨਾਲ ਆਪਦੇ ਕਿਰਾਏ ਦਾ ਮਕਾਨ ਢਿੱਲੋਂ ਕਲੋਨੀ ਦੇ ਵਿੱਚ ਲਿਆ ਹੋਇਆ, ਉੱਥੇ ਲੈ ਗਈਆਂ। ਉੱਥੇ ਲਿਜਾ ਕੇ ਜਿਹੜੇ ਸੀ ਉਹਦੇ ਉਹਨੂੰ ਆਪਦੇ ਜਾਲ 'ਚ ਫਸ- ਫਸਾ ਫਸਾ ਕੇ ਜਿਹੜੇ ਸੀ ਉਹਦੇ ਕੱਪੜੇ ਉਤਰਵਾ ਲਏ। ਜਦੋਂ ਉਹਨੇ ਕੱਪੜੇ ਉਤਰਵਾ ਲਏ ਤਾਂ ਉਹਨਾਂ ਦੇ ਚਾਰ ਜਿਹੜੇ ਮੇਲ ਮਿੱਤਰ ਸੀਗੇ ਉਹਨਾਂ ਲੇਡੀਜ਼ ਦੇ, ਉਹ ਇੰਟਰ ਹੋਏ। ਉਹਨਾਂ ਨੇ ਉਹਦੀ ਜਿਹੜੀ ਸੀ ਵਿਦਆਊਟ ਕੱਪੜਿਆਂ ਤੋਂ ਜਿਹੜੀ ਉਹਦੀ ਵੀਡੀਓ ਬਣਾਉਣੀ ਸ਼ੁਰੂ ਕਰਤੀ ਤੇ ਉਸ ਤੋਂ ਬਾਅਦ ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਬਲੈਕਮੇਲ ਕਰਨ ਤੋਂ ਬਾਅਦ ਜਿਹੜੇ ਸੀਗੇ ਉਹਦੇ ਏਟੀਐਮ ਲੈ ਲਿਆ ਉਹ ਤੋਂ। ਏਟੀਐਮ ਤੋਂ ਉਹਦਾ ਜਿਹੜਾ ਸੀ ਪਾਸਵਰਡ ਸੀ ਏਟੀਐਮ ਦਾ, ਜ਼ਬਰਦਸਤੀ ਉਹਦੇ ਤੋਂ ਅਹ, ਡਰਾ ਧਮਕਾ ਕੇ ਲੈ ਲਿਆ। ਉਸ ਤੋਂ ਬਾਅਦ ਉਹਦੇ ਏਟੀਐਮ ਵਿੱਚੋਂ ਨੱਬੇ ਹਜ਼ਾਰ ਰੁਪਏ ਜਿਹੜਾ ਉਹਨਾਂ ਨੇ ਸਮੇਂ ਸਮੇਂ ਅਨੁਸਾਰ ਕਢਾ ਲਿਆ। ਤਾਂ ਉਹ ਕੱਲ ਜਿਹੜਾ ਸੀਗਾ ਸਾਡੇ ਥਾਣੇ ਕੋਤਵਾਲੀ ਦੇ ਵਿੱਚ ਇਹ ਕੰਪਲੇਂਟ ਲੈ ਕੇ ਆਇਆ ਸੀ, ਜਿਹਦੇ ਰਿਗਾਰਡਿੰਗ ਜਿਹੜਾ ਸੀ ਅਸੀਂ ਅਹ, ਦੋ ਲੇਡੀਜ਼ ਹੈ, ਚਾਰ ਜੈਂਟਸ ਹੈ, ਇਹਨਾਂ ਦੇ ਖਿਲਾਫ ਜਿਹੜਾ ਸੀ ਮੁਕੱਦਮਾ ਦਰਜ ਕਰ ਦਿੱਤਾ। ਉਹਨਾਂ ਦੇ ਵਿੱਚੋਂ ਜਿਹੜਾ ਮੁਕੱਦਮਾ ਦਰਜ ਕਰਨ ਤੋਂ ਬਾਅਦ ਅਸੀਂ ਅਹ, ਇੱਕ ਲੇਡੀਜ਼ ਤੇ ਤਿੰਨ ਜੈਂਟਸ ਹੈ ਜਿਹੜੇ, ਉਹਨਾਂ ਦੀ ਕੱਲ ਗ੍ਰਿਫਤਾਰੀ ਪਾ ਲਈ ਹੈ। ਤੇ ਉਹ ਫ- ਜਿਹੜਾ ਸੀ ਗੋਰਖੇ ਦਾ ਵੱਲੋਂ ਜਿਹੜਾ ਚਾਲੀ ਹਜ਼ਾਰ ਰੁਪਏ ਉਹਦੇ ਕਢਵਾਏ ਗਏ ਸੀ, ਉਹ ਚਾਲੀ ਹਜ਼ਾਰ ਰੁਪਏ ਬਰਾਮਦ ਹੋ ਗਏ ਆ। ਇੱਕ ਜਿਹੜੀ ਸਕੂਟਰੀ ਤੇ ਉਹਨਾਂ ਨੇ ਕ੍ਰਾਈਮ ਕੀਤਾ, ਉਹ ਬਰਾਮਦ ਅਸੀਂ ਕਰ ਲਈ ਹੈ। ਦੋ ਆਦਮੀਆਂ ਦੀ ਇਹਦੇ ਵਿੱਚ ਗ੍ਰਿਫਤਾਰੀ ਹਜੇ ਬਾਕੀ ਹੈ।
ਪਹਿਲਾਂ ਵੀ ਇਹਨਾਂ ਦੇ ਮੁਕੱਦਮੇ ਦਰਜ ਨੇ?
ਇਹਨਾਂ ਦੇ ਖਿਲਾਫ ਇਹਦੇ ਚ ਇੱਕ ਜ- ਜਸਪ੍ਰੀਤ ਕੌਰ ਨਾਂ ਦੀ ਲੜਕੀ ਹੈ, ਸਾਡੇ ਕੋਤਵਾਲੀ ਦੇ ਵਿੱਚ ਹੀ ਇਸੇ ਤਰ੍ਹਾਂ ਦਾ ਹਨੀ ਟ੍ਰੈਪ ਦਾ ਉਹਦੇ ਖਿਲਾਫ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਹੈਗਾ। ਬਾਕੀ ਅਜੇ ਪੜਤਾਲ ਕਰ ਰਹੇ ਹਾਂ, ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਚੈੱਕ ਕਰ ਰਹੇ ਹਾਂ ਅਸੀਂ।
ਇਹਦੇ ਵਿੱਚ ਜੇ ਜੇ ਆਪਾਂ ਗੱਲ ਪਤੀ ਪਤਨੀ ਕਿੰਨੀ ਹੋ ਗਈ?
ਇਹਦੇ 'ਚ ਜਿਹੜੀਆਂ ਦੋ ਲੇਡੀਜ਼ ਆ, ਦੋ ਜੋੜੇ ਹੈਗੇ। ਜਿਹੜੀਆਂ ਦੋ ਲੇਡੀਜ਼ ਉਹਨਾਂ ਦੇ ਦੋਨੇ ਹਸਬੈਂਡ ਵੀ ਨਾਲ ਹੈਗੇ। ਇੱਕ ਜੋੜਾ ਜਿਹੜਾ ਹੈਗਾ ਰਾਮਪੁਰਾ ਦਾ ਰਹਿਣ ਵਾਲਾ, ਇੱਕ ਤਲਵੰਡੀ ਸਾਬੋ ਦਾ ਰਹਿਣ ਵਾਲਾ। ਜਿਹੜੇ ਦੋ ਲੜਕੇ ਹੈਗੇ, ਉਹ ਇੱਕ ਕੋਟ ਈਸੇ ਖਾਂ ਦਾ ਰਹਿਣ ਵਾਲਾ ਹੈਗਾ ਤੇ ਇੱਕ ਜਿਹੜਾ ਹੈਗਾ ਬੇਕੂ ਹਰਿਆਣੇ ਦਾ।
ਜੇ ਆਪਾਂ ਗੱਲ ਕਰੀਏ, ਇੱਕ ਸਾਬਕਾ ਫੌਜੀ ਇਹਨਾਂ ਦੇ ਜਾਲ ਦੇ ਵਿੱਚ ਫਸ ਗਿਆ, ਆਮ ਲੋਕਾਂ ਨੂੰ ਫਿਰ ਕੀ ਅਪੀਲ ਕਰਨਾ ਚਾਹੁੰਦੇ ਇਸ ਤਰ੍ਹਾਂ ਆਮ ਹੁੰਦੀ ਹੈ ਤੁਸੀਂ?
ਮੈਂ ਆਮ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ ਕਿ ਜਿਹੜੇ ਇਸ ਤਰ੍ਹਾਂ ਦੇ ਮਾੜੇ ਅਨਸਰ ਹੈਗੇ, ਜਿਹੜੇ ਬਹਿਲਾ ਫੁਸਲਾ ਕੇ ਆਪਣੇ ਜਾਲ ਦੇ ਵਿੱਚ ਫਸਾਉਂਦੇ ਆ, ਉਹਨਾਂ ਤੋਂ ਅਹ, ਬਚਣਾ ਚਾਹੀਦਾਗਾ। ਜਿਹੜੇ ਅਹ, ਮਾੜੇ ਕੰਮ ਲੋਕੀ ਕਰਦੇ ਹੈਗੇ, ਜਿੰਨਾ ਉਹਨਾਂ ਤੋਂ ਦੂਰ ਰਿਹਾ ਜਾ ਸਕੇ ਉਨਾ ਹੀ ਚੰਗਾ ਹੈਗਾ।
ਇਹ ਸਾਬਕਾ ਫੌਜੀ ਵਾਲਾ ਬੰਦਾ ਫਸਾ ਗਿਆ।
ਹਾਂਜੀ, ਇਹ ਬੀਐਸਐਫ ਦੇ ਵਿੱਚੋਂ ਰਿਟਾਇਰ ਹੈਗਾ ਗਾ ਜੀ।